ਸਰ ਕੋਈ ਸਾਢੇ ਪੌਣੇ ਸਾਢੇ 5 6 ਵਜੇ ਲਗਭਗ ਹੀ ਲੋਕਾਂ ਨੇ ਨਾ ਵੀ ਸੂਚਨਾ ਮਿਲੀ ਸਾਨੂੰ ਵੀ ਤੇ ਕੋਈ ਪੁਰਜਾ ਡਿਗਿਆ ਸੰਧਰਾ ਤੋਂ ਦੇ ਤਗੜਾ ਰੋਡ ਦੇ ਉੱਤੇ ਜੋ ਮੋਕੇ ਤੇ ਆ ਕੇ ਦੇਖਿਆ ਤੇ ਪੁਰਜਾ ਬਿਆ ਸੀ ਉਸ ਹੁੰਦੀ ਆ ਕੇ ਮੋਕੇ ਦੇ ਨੂੰ ਕਵਰ ਕਰਕੇ ਤੇ ਜਿਹੜਾ ਸੀਨੀਅਰ ਅਫਸਰ ਅਫਸਰ ਨੇ ਦੱਸਿਆ ਮੋਕੇ ਦੇ ਅਫਸਰ ਆ ਗਏ ਪੁਜਰ ਸਾਹਿਬ ਦੇ ਅਫਸਰ ਆਏ ਸੀ ਮੋਕਾ ਦੇਖ ਕੇ ਤੇ ਉਹਨਾਂ ਨੂੰ ਜਿਹੜੇ ਅਧਿਕਾਰੀ ਆ ਫੌਜ ਦੇ ਉੱਚੀ ਬਸੀ ਉਹਨਾਂ ਨੂੰ ਦੱਸਿਆ ਗਿਆ ਉਹ ਮੋਕੇ ਤੇ ਆ ਕੇ ਦੇਖਦੇ ਕੀ ਕਰਦੇ ਹੋ ਤੇ ਮੈਂ ਵੀ ਇੱਕ ਅਪੀਲ ਕਰਨਾ ਚਾਹੁੰਦਾ ਲੋਕਾਂ ਨੂੰ ਵੀ ਜਦੋਂ ਕੋਈ ਇਹ ਚੀਜ਼ ਡਿੱਗਦੀ ਆ ਤੇ ਉਦੋਂ ਲੋਕਾਂ ਦਾ ਹਜੂਮ ਇਕੱਠਾ ਹੋ ਜਾਂਦਾ ਤੇ ਉਹ ਆਪਣੇ ਆਪਣੇ ਘਰਾਂ 'ਚ ਰਹਿਣ ਜਿਹੜੀਆਂ ਸਕਾਰ ਦੀਆਂ ਦੇਹਤਾਂ ਉਹਨਾਂ ਦੀ ਪਾਲਣਾ ਕਰਨ ਉਹਦੀ ਉਹ ਪਾਲਣਾ ਤੋਂ ਕਰਨਾ ਲਟਾਂ ਆਪਣੀਆਂ ਬੰਦ ਰੱਖਣ ਜੇ ਕੋਈ ਚੀਜ਼ ਡਿੱਗਦੀ ਉਹਨੂੰ ਹੱਥ ਨਾਲ ਲਾਉਣ ਨਾ ਉਹਨੂੰ ਹਿਲਾਉਣ ਦੂਰ ਦੂਰ ਰਹਿਣਾ ਨਾ ਹੀ ਉਹਦੀ ਫੋਟੋ ਖਿੱਚ ਕੇ ਕੋਈ ਸੋਸ਼ਲ ਮੀਡੀਆ 'ਤੇ ਕੋਈ ਪਾਵੇ ਮੈਂ ਤੁਹਾਡੇ ਜਰੀਏ ਇਹੇ ਲੋਕਾਂ ਨੂੰ ਅਪੀਲ ਕਰਦਾ ਧੰਨਵਾਦ ਕਲਵੰਤ ਸਿੰਘ ਪਿੰਡ ਸਿਕਰੀ ਅੱਜ ਸਗਰਤ ਕੋਈ 5:00 ਵਜੇ ਦੇ 3 ਮਿੰਟ ਦੇ ਵਿੱਚ ਪਿੰਡ ਸੀਕਰੀ ਦੇ ਉੱਤੇ ਅਸੀਂ ਇੱਕ ਲਾਈਟ ਜਗਦੀ ਦੇਖੀ ਆ ਡਰੋਨ ਦੀ ਆਵਾਜ਼ ਆ ਰਹੀ ਸੀ ਉਸ ਤੋਂ ਬਾਅਦ ਵੀ ਉਹਨੂੰ ਖਤਮ ਕੀਤਾ ਗਿਆ ਉੱਪਰ ਹੀ ਤੇ ਉਹ ਆ ਕੇ ਅੱਜ ਸੰਧਨਾ ਤੇ ਸੀਕਰੀ ਦੇ ਵਿੱਚ ਮੁਝੈਲ ਦਾ ਟੁਕੜਾ ਡਿੱਗਿਆ ਤੇ ਸਾਰੇ ਨਗਰ ਨੇ ਸਾਰੇ ਲੋਕਾਂ ਨੇ ਦੇਖਿਆ ਅੱਜ ਇੱਥੇ ਅੱਜ ਪੁਲਿਸ ਆਈ ਆ ਪੁਲਿਸ ਵਾਲੇ ਚੱਕ ਕੇ ਲੈ ਗਏ ਆ ਤੋਂ ਸਾਰਿਆਂ ਨੂੰ ਇਹੀ ਕਹਿੰਦੇ ਆ ਵੀ ਆਪਣੇ ਆਪਣੇ ਕੋਟਿਆਂ ਦੇ ਨਾ ਚੜੋ ਤੇ ਲੇਟਾ ਬੰਦ ਕਰਕੇ ਰੱਖੋ ਤੇ ਸਾਰਿਆਂ ਨੂੰ ਬਸ ਇਹੀ ਅਪੀਲ ਆ ਕਿ ਆਪਣਾ ਬਚਾਓ ਆਪ ਹੀ ਕਰੋ